ਪੰਜਾਬ ਦੀਆਂ ਦੋਹੇ ਰਵਾਇਤੀ ਸਿਆਸੀ ਪਾਰਟੀਆਂ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਪੈਸੇ ਇਕੱਠੇ ਕਰਨ ਲਈ ਸਿਆਸਤ ਵਿੱਚ ਆਈਆਂ ਸੀ, ਜਦਕਿ ਆਮ ਆਦਮੀ ਪਾਰਟੀ ਦਾ ਮਨੋਰਥ ਸਮਾਜ ਵਿੱਚ ਚੰਗੀ ਤਬਦੀਲੀ ਲਿਆਉਣਾ ਹੈ। ਇਹ ਕਹਿੰਦੇ ਆਮ ਆਦਮੀ ਪਾਰਟੀ ਦੇ ਪੰਜਾਬ ਕਨਵੀਨਰ Sucha Singh Chhotepur ਨੇ ਵਿਰੋਧੀ ਪਾਰਟੀਆਂ ਨੂੰ ਨਿਸ਼ਾਨੇ ਤੇ ਲਿਆ ਤੇ ਦਾਅਵਾ ਕੀਤਾ ਕਿ ਮਾਘੀ ਮੌਕੇ ਪੰਜਾਬ 'ਚ ਹੋਣ ਜਾ ਰਹੀ ਆਮ ਆਦਮੀ ਪਾਰਟੀ ਦੀ ਰੈਲੀ ਵਿੱਚ ਦੋਹਾਂ ਪਾਰਟੀਆਂ ਦੀਆਂ ਰੈਲੀਆਂ ਤੋਂ ਜ਼ਿਆਦਾ ਇਕੱਠ ਹੋਏਗਾ। ਮਾਘੀ ਮੌਕੇ ਹੋਣ ਵਾਲੀ ਆਪ ਦੀ ਰੈਲੀ 'ਚ ਅਰਵਿੰਦ ਕੇਜਰੀਵਾਲ ਵੀ ਸ਼ਿਰਕਤ ਕਰ ਰਹੇ ਨੇ। ਇਸੇ ਰੈਲੀ ਦੀਆਂ ਤਿਆਰੀਆਂ ਸੰਬੰਧੀ ਹੀ ਆਮ ਆਦਮੀ ਪਾਰਟੀ ਨੇ ਅੰਮ੍ਰਿਤਸਰ ਵਿੱਚ ਬੈਠਕ ਰੱਖੀ ਸੀ।
ਇਸ ਵੇਲੇ ਦੋਵੇਂ ਰਵਾਇਤੀ ਪਾਰਟੀਆਂ ਜਿਹੜੀਆਂ ਉਹ ਬਹੁਤ ਘਬਰਾਹਟ 'ਚ ਹੈ। ਦੋਵੇਂ ਪਰਿਵਾਰ ਪਾਲਣ ਵਾਸਤੇ, ਪੈਸਾ ਇਕੱਠਾ ਕਰਨ ਵਾਸਤੇ ਪੋਲਿਟਿਕਸ 'ਚ ਆਏ ਸੀ। ਜਿੱਦਣ 6 ਮਹੀਨੇ ਇਲੈਕਸ਼ਨ 'ਚ ਰਹਿ ਗਏ, ਤੁਸੀਂ ਦੇਖੋਗੇ ਕਿ ਇਹਨਾਂ ਨੂੰ ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ। ਤੇ ਕੈਪਟਨ ਸਾਹਿਬ ਤੇ ਇਹਨਾਂ 'ਚ ਕੋਈ ਫਰਕ ਨਹੀਂ ਆ, ਦੋਵੇਂ ਇੱਕੋ ਥਾਲੀ ਦੇ ਚੱਟੇ ਵੱਟੇ ਆ। ਇਹਨਾਂ ਨੂੰ ਸਿਰਫ ਖਤਰਾ ਤੇ ਕੇਵਲ ਤੇ ਕੇਵਲ ਆਮ ਆਦਮੀ ਪਾਰਟੀ ਤੋਂ ਹੈ, ਕੇਜਰੀਵਾਲ ਤੋਂ ਹੈ। ਇਸ ਕਰਕੇ ਕਿ ਕੇਜਰੀਵਾਲ ਕਦੀ ਫਰੈਂਡਲੀ ਮੈਚ ਨਹੀਂ ਖੇਡਦਾ, ਉਹ ਜੋ ਕਹਿੰਦਾ ਕਰਦਾ, ਉਹ ਜੁਮਲੇ ਨਹੀਂ ਸੁਣਾਉਂਦਾ। ਉਹ ਜੇ ਅਡਾਨੀਆਂ ਅੰਬਾਨੀਆਂ ਦੇ ਵਿਰੁੱਧ ਕੇਸ ਦਰਜ ਕਰ ਸਕਦਾ, ਤੇ ਇਹਨਾਂ ਨੂੰ ਵੀ ਖਤਰਾ ਹੈ ਕਿ ਸਾਡਾ ਜਿਹੜਾ ਲੁੱਟਮਾਰ ਦਾ ਮਾਲ ਹੈ, ਉਹਦੇ ਦੁਆਲੇ ਜੇ ਕਿਸੇ ਦੇ ਬੰਦੇ ਨੇ ਵੀ ਆਵਾਜ਼ ਉਠਾਉਣੀ ਹੈ ਸਾਰੇ ਦੇਸ਼ ਵਿੱਚ, ਤਾਂ ਕੇਵਲ ਆਮ ਆਦਮੀ ਪਾਰਟੀ ਹੈ, ਕੇਜਰੀਵਾਲ ਹੈ। ਸੋ ਇਸ ਕਰਕੇ ਜਿਹੜੀ 14 ਮਾਘੀ ਦੀ ਸਾਡੀ ਕਾਨਫਰੰਸ ਆ, ਉਹਦਾ ਹੋਰ ਵੀ ਇਤਿਹਾਸਕ ਹੋ ਜਾਂਦੀ ਹੈ। ਉਹ ਵੱਡਾ ਇਕੱਠ ਹੋਊਗਾ ਪੰਜਾਬ 'ਚ, ਅੱਜ ਤੱਕ ਜਿੰਨੇ ਇਕੱਠ ਹੋਏ ਆ, ਉਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਰਾਹਤ ਮਿਲੇਗੀ। ਇਸ ਕਰਕੇ ਅਸੀਂ ਇਹ ਸਾਰੀਆਂ ਮੀਟਿੰਗ ਕਰ ਰਹੇ ਹਾਂ।